ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਇੰਪੋਰਟੈਂਟ ਵੀਡੀਓ ਸਾਬਿਤ ਹੋ ਜਾਵੇਗੀ, ਕਿਉਂਕਿ ਸਾਧ ਸੰਗਤ ਜੀ ਅੱਜ ਅਸੀਂ ਇੱਕ ਛੋਟੇ ਜਿਹੇ ਉਪਾਅ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੀ, ਜਿਹੜਾ ਉਪਾਅ ਕਿ ਤਵੇ ਦੇ ਨਾਲ ਸੰਬੰਧ ਰੱਖਦਾ ਹੈ। ਕਿਉਂਕਿ ਸਾਧ ਸੰਗਤ ਜੀ ਤਵਾ ਤਾਂ ਹਰ ਘਰ ਦੇ ਵਿੱਚ ਵਰਤਿਆ ਜਾਂਦਾ ਹੈ ਤੇ ਜੇਕਰ ਤੁਸੀਂ ਇੱਕ ਖਾਸ ਚੀਜ਼ ਤਵੇ ਤੇ ਰੋਜ਼ ਹੀ ਰਾਤ ਨੂੰ ਰੱਖ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਕਦੇ ਵੀ ਨਹੀਂ ਰਹੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ ਤੇ ਤੁਹਾਡੇ ਘਰ ਵਿੱਚ ਧਨ ਦੀ ਕਮੀ ਕਦੇ ਨਾ ਰਹਿ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਬਿਨਾਂ ਕੁਝ ਕੀਤਿਆਂ ਹੀ ਤੁਸੀਂ ਧਨਵਾਨ ਬਣ ਸਕਦੇ ਹੋ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਘਰ ਦੇ ਤਵੇ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਗੱਲਾਂ ਦਾ ਘਰ ਵਿੱਚ ਧਿਆਨ ਰੱਖ ਲੈਂਦੇ ਹੋ, ਤੁਹਾਡੇ ਘਰ ਵਿੱਚ ਫਿਰ ਕਦੇ ਵੀ ਪੈਸੇ ਦੀ ਕਮੀ, ਪੈਸੇ ਦੀ ਤੋਟ ਨਹੀਂ ਰਹਿ ਜਾਵੇਗੀ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸਾ ਕਮਾ ਸਕਦੇ ਹੋ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ। ਘਰ ਦਾ ਤਵਾ ਕਦੇ ਵੀ ਧਨ ਦੀ ਕਮੀ ਨੂੰ ਨਹੀਂ ਹੋਣ ਦੇਵੇਗਾ, ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ ਤਾਂ। ਸਾਧ ਸੰਗਤ ਜੀ, ਤਵਾ ਤਾਂ ਹਰ ਘਰ ਦੇ ਵਿੱਚ ਵਰਤਿਆ ਜਾਂਦਾ ਹੈ ਅਤੇ ਇਸ ਦਾ ਖਾਸ ਮਹੱਤਵ ਖਾਣਾ ਬਣਾਉਣ ਤੱਕ ਨਹੀਂ, ਸਗੋਂ ਵਾਸਤੂ ਸ਼ਾਸਤਰ ਦੇ ਅਨੁਸਾਰ ਹੀ ਹੁੰਦਾ ਹੈ। ਸਾਧ ਸੰਗਤ ਜੀ, ਜੇਕਰ ਤਵੇ ਨੂੰ ਤੁਸੀਂ ਇਸ ਵਿਧੀ ਤੇ ਇਸ ਨਿਯਮ ਦੇ ਅਨੁਸਾਰ ਘਰ ਵਿੱਚ ਰੱਖਦੇ ਹੋ ਤਾਂ ਇਹ ਬੜਾ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਇਹ ਫਿਰ ਫਲ ਦਿੰਦਾ ਹੈ। ਇਸ ਦੇ ਉਲਟ ਜੇਕਰ ਤਵੇ ਨੂੰ ਰੱਖਦੇ ਸਮੇਂ ਵਾਸਤੂ ਸ਼ਾਸਤਰ ਦੇ ਨਿਯਮਾਂ ਦੀ ਕੁਝ ਅਣਦੇਖੀ ਕਰ ਦਿੰਦੇ ਹੋ ਤਾਂ ਘਰ ਵਿੱਚ ਕੋਈ ਸਮੱਸਿਆ ਦਾ ਕਾਰਨ ਬਣ ਸਕਦਾ ਹੈ। ਰਸੋਈ ਦੇ ਵਿੱਚ ਤਵਾ ਰੱਖਣ ਦੇ ਬੜੇ ਜ਼ਿਆਦਾ ਨਿਯਮ ਦੱਸੇ ਜਾਂਦੇ ਹਨ। ਜੇਕਰ ਅਸੀਂ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਸਾਨੂੰ ਸਿਹਤ ਸੰਬੰਧੀ, ਧਨ ਸੰਬੰਧੀ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਹਮੇਸ਼ਾ ਘਰ ਦੇ ਵਿੱਚ ਬਰਕਤ, ਤੰਦਰੁਸਤੀ ਰੱਖਣ ਦੇ ਲਈ ਇਹਨਾਂ ਨਿਯਮਾਂ ਦਾ ਪਾਲਣ ਜ਼ਰੂਰ ਕਰੋ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਨੰਬਰ ਇੱਕ ਕਿ ਰਾਤ ਦੇ ਸਮੇਂ ਖਾਣਾ ਬਣਾਉਣ ਤੋਂ ਪਹਿਲਾਂ ਤਵੇ ਨੂੰ ਜ਼ਰੂਰ ਸਾਫ਼ ਕਰਕੇ ਰੱਖਣਾ ਚਾਹੀਦਾ ਹੈ।
ਅਤੇ ਤਵੇ ਨੂੰ ਰਾਤ ਦੇ ਸਮੇਂ ਵੀ ਸਾਫ਼ ਕਰਕੇ ਹੀ ਸੌਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਇਸ ਨੂੰ ਗੰਦਾ ਹੀ ਰੱਖ ਦਿੰਦੇ ਹਾਂ, ਇਸ ਨਾਲ ਘਰ ਦੇ ਵਿੱਚ ਬੱਚੇ ਅਕਸਰ ਬਿਮਾਰ ਰਹਿੰਦੇ ਹਨ। ਇਸ ਲਈ ਤਵੇ ਨੂੰ ਸਾਫ਼ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਨੰਬਰ ਦੋ, ਸਵੇਰ ਦੇ ਸਮੇਂ ਜਦੋਂ ਵੀ ਤਵੇ ਦੀ ਵਰਤੋਂ ਕਰਦੇ ਹੋ, ਉਸ ਨੂੰ ਹਮੇਸ਼ਾ ਸਾਫ਼ ਕਰਕੇ ਹੀ ਵਰਤੋ। ਭਾਵ ਕਿ ਰੋਟੀ ਬਣਾਉਣ ਤੋਂ ਪਹਿਲਾਂ ਹੀ ਉਸ ਉੱਪਰ ਥੋੜ੍ਹਾ ਜਿਹਾ ਨਮਕ ਪਾ ਦਿਓ। ਇਸ ਨਾਲ ਘਰ ਦੇ ਵਿੱਚ ਜਿਹੜੀ ਨਕਾਰਾਤਮਕ ਸ਼ਕਤੀ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ। ਨੰਬਰ ਤਿੰਨ, ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਪਹਿਲਾਂ ਹੀ ਰੋਟੀ ਗਿਣ ਕੇ ਆਖਰੀ ਰੋਟੀ ਤੁਸੀਂ ਕੁੱਤੇ ਦੇ ਲਈ ਜ਼ਰੂਰ ਕੱਢਣੀ ਹੈ। ਇਸ ਲਈ ਘਰ ਦੇ ਵਿੱਚ ਬਰਕਤ ਆ ਜਾਂਦੀ ਹੈ। ਨੰਬਰ ਚਾਰ, ਆਪਣੇ ਘਰ ਦੇ ਵਿੱਚ ਕਦੇ ਵੀ ਤਵੇ ਤੇ ਕੜਾਹੀ ਨੂੰ ਮੂਧਾ ਨਹੀਂ ਮਾਰ ਕੇ ਰੱਖਣਾ ਚਾਹੀਦਾ। ਇਸ ਨੂੰ ਮੂਧਾ ਰੱਖਣ ਦੇ ਨਾਲ ਸਾਡੇ ਘਰ ਦੇ ਵਿੱਚ ਕਲੇ ਕਲੇਸ਼ ਦਿਨ ਬ ਦਿਨ ਵੱਧਦੇ ਹੀ ਜਾਂਦੇ ਹਨ। ਨੰਬਰ ਪੰਜ, ਜਦੋਂ ਵੀ ਤੁਸੀਂ ਰਸੋਈ ਦੇ ਤਵੇ ਦਾ ਇਸਤੇਮਾਲ ਕਰਕੇ ਹਟ ਜਾਂਦੇ ਹੋ, ਉਸ ਨੂੰ ਤੁਰੰਤ ਹੀ ਚੰਗੀ ਤਰ੍ਹਾਂ ਸਾਫ਼ ਕਰਕੇ ਅਜਿਹੀ ਜਗ੍ਹਾ ਤੇ ਰੱਖੋ ਜਿਸ ਜਗ੍ਹਾ ਤੇ ਉਸ ਨੂੰ ਕੋਈ ਵੀ ਨਾ ਦੇਖ ਸਕੇ। ਜੇਕਰ ਤੁਸੀਂ ਉਸ ਨੂੰ ਸਾਹਮਣੇ ਹੀ ਰੱਖ ਦਿੰਦੇ ਹੋ ਤਾਂ ਇਸ ਦੇ ਨਾਲ ਘਰ ਦਾ ਮੁਖੀ ਜਾਂ ਪਤੀ ਦੀ ਸਿਹਤ ਖਰਾਬ ਹੋ ਜਾਂਦੀ ਹੈ। ਨੰਬਰ ਛੇ, ਗਰਮ ਤਵੇ ਦੇ ਉੱਪਰ ਕਦੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇਸ ਵਿੱਚ ਨਿਕਲਣ ਵਾਲੀ ਆਵਾਜ਼ ਤੁਹਾਡੀਆਂ ਮੁਸ਼ਕਿਲਾਂ ਦਾ ਕਾਰਨ ਬਣ ਸਕਦੀ ਹੈ। ਨੰਬਰ ਸੱਤ, ਤਵੇ ਨੂੰ ਹਮੇਸ਼ਾ ਹੀ ਚਮਕਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਦਾ ਸੰਬੰਧ ਸਾਡੀ ਕਿਸਮਤ ਨਾਲ ਹੁੰਦਾ ਹੈ। ਤਵਾ ਜਿੰਨਾ ਹੀ ਚਮਕੇਗਾ, ਓਨੀ ਹੀ ਸਾਡੀ ਕਿਸਮਤ ਚਮਕੇਗੀ। ਤਾਂ ਫਿਰ ਕੜਾਹੀ ਨੂੰ ਵੀ ਤਿੱਖੀ ਚੀਜ਼ ਦੇ ਨਾਲ ਖੁਰਚਣਾ ਨਹੀਂ ਚਾਹੀਦਾ। ਨਾਲ ਹੀ ਇਸ ਨੂੰ ਕਦੇ ਵੀ ਜੂਠਾ ਨਹੀਂ ਰੱਖਣਾ ਚਾਹੀਦਾ। ਨੰਬਰ ਅੱਠ, ਜਦੋਂ ਵੀ ਤੁਸੀਂ ਤਵਾ ਵਰਤਦੇ ਹੋ, ਹਮੇਸ਼ਾ ਹੀ ਲੋਹੇ ਦੀ ਚੀਜ਼ ਦਾ ਹੀ ਇਸਤੇਮਾਲ ਕਰੋ, ਜੋ ਸਿਹਤ ਲਈ ਬੜਾ ਹੀ ਚੰਗਾ ਹੁੰਦਾ ਹੈ, ਤੇ ਕਦੇ ਵੀ ਨੌਨ ਸਟਿਕ ਜਾਂ ਫਿਰ ਕੋਈ ਹੋਰ ਧਾਤੂ ਦੇ ਬਣੇ ਤਵੇ ਦਾ ਇਸਤੇਮਾਲ ਨਾ ਕਰੋ। ਨੰਬਰ ਨੌ, ਜੇਕਰ ਤੁਸੀਂ ਤਵੇ ਨੂੰ ਗਰਮ ਕਰਕੇ ਉਸ ਉੱਪਰ ਰੋਟੀ ਪਾਉਣ ਤੋਂ ਪਹਿਲਾਂ ਨਮਕ ਪਾਉਂਦੇ ਹੋ, ਇਸ ਦੇ ਨਾਲ ਤੁਹਾਡੇ ਘਰ ਵਿੱਚ ਧਨ ਦੀ ਕਮੀ ਨਹੀਂ ਰਹੇਗੀ ਅਤੇ ਨਾਲ ਹੀ ਤੁਹਾਡਾ ਸਾਰਾ ਹੀ ਵਾਸਤੂ ਦੋਸ਼ ਖਤਮ ਹੋ ਜਾਵੇਗਾ। ਨੰਬਰ ਦਸ, ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਗਰਮ ਤਵੇ ਦੇ ਉੱਪਰ ਪਾਣੀ ਪਾ ਦਿੰਦੀਆਂ ਹਨ। ਜੇਕਰ ਤੁਸੀਂ ਇੱਦਾਂ ਕਰਦੇ ਹੋ ਤਾਂ ਇਸ ਆਦਤ ਨੂੰ ਅੱਜ ਹੀ ਛੱਡ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਬੜੀਆਂ ਹੀ ਮੁਸ਼ਕਿਲਾਂ ਵੱਧ ਸਕਦੀਆਂ ਹਨ। ਨੰਬਰ ਗਿਆਰਾਂ, ਤਵੇ ਨੂੰ ਸਾਫ਼ ਕਰਨ ਦੇ ਲਈ ਸਾਬਣ ਦਾ ਇਸਤੇਮਾਲ ਜ਼ਰੂਰ ਕਰੋ। ਹਫ਼ਤੇ ਦੇ ਵਿੱਚ ਤਵੇ ਉੱਪਰ ਨਿੰਬੂ ਦਾ ਮਿੱਠਾ ਸੋਡਾ ਤੇ ਜਾਂ ਫਿਰ ਸਿਰਕਾ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਲੈਣਾ ਚਾਹੀਦਾ ਹੈ। ਇਸ ਨਾਲ ਤਵੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ, ਜੋ ਹਮੇਸ਼ਾ ਹੀ ਸਾਫ਼ ਰਹਿੰਦਾ ਹੈ। ਨੰਬਰ ਬਾਰਾਂ, ਤਵੇ ਨੂੰ ਕਦੇ ਵੀ ਚੁੱਲ੍ਹੇ ਉੱਪਰ ਨਾ ਛੱਡੋ। ਇਸ ਤੋਂ ਇਲਾਵਾ ਇਸ ਨੂੰ ਕਦੇ ਵੀ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਦੇ ਵਿੱਚ ਲੜਾਈ ਦਿਨ ਬ ਦਿਨ ਵੱਧਦੀ ਹੀ ਜਾਂਦੀ ਹੈ। ਨੰਬਰ ਤੇਰਾਂ, ਜਲੇ ਹੋਏ ਤਵੇ ਦਾ ਭੁੱਲ ਕੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੀ ਚੰਗੀ ਕਿਸਮਤ ਨੂੰ ਵਿਗਾੜ ਸਕਦਾ ਹੈ। ਕਦੇ ਵੀ ਟੁੱਟੇ ਹੋਏ ਬਰਤਨ ਨੂੰ ਨਾ ਵਰਤੋ, ਕਿਉਂਕਿ ਸਾਡੀ ਜ਼ਿੰਦਗੀ ਸਾਡੀ ਚੰਗੀ ਕਿਸਮਤ ਨੂੰ ਵਿਗਾੜ ਦੇਵੇਗਾ। ਕਦੇ ਵੀ ਟੁੱਟੇ ਹੋਏ ਜਾਂ ਟੇਢੇ ਮੇਢੇ ਤਵੇ ਦੇ ਉੱਪਰ ਰੋਟੀ ਨਾ ਬਣਾਓ। ਇਸ ਨੂੰ ਤੁਰੰਤ ਹੀ ਘਰ ਤੋਂ ਬਾਹਰ ਕੱਢ ਦਿਓ, ਨਵੇਂ ਤਵੇ ਦੀ ਵਰਤੋਂ ਕਰੋ। ਨੰਬਰ ਚੌਦਾਂ, ਤਵੇ ਨੂੰ ਕੱਪੜੇ ਦੇ ਨਾਲ ਸਾਫ਼ ਕਰੋ। ਪਾਣੀ ਨਾਲ ਸਾਫ਼ ਕਰਕੇ ਹੀ ਰੋਟੀ ਬਣਾਓ। ਅਜਿਹਾ ਕਰਨਾ ਵੀ ਘਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰ ਦਿੰਦਾ ਹੈ। ਨੰਬਰ ਪੰਦਰਾਂ, ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਕਦੇ ਵੀ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ। ਇਸ ਤਰ੍ਹਾਂ ਕਰਨ ਨਾਲ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਹੈ ਤੇ ਨਾਲ ਹੀ ਬਿਮਾਰੀਆਂ ਵੱਧ ਜਾਂਦੀਆਂ ਹਨ। ਨੰਬਰ ਸੋਲਾਂ, ਆਪਣੇ ਘਰ ਦੀ ਫਰਿੱਜ ਦੇ ਉੱਤੇ ਭੁੱਲ ਕੇ ਵੀ ਦਵਾਈਆਂ ਨਾ ਰੱਖੋ। ਇਸ ਨਾਲ ਦਵਾਈਆਂ ਦਾ ਅਸਰ ਘਟ ਜਾਂਦਾ ਹੈ, ਜੋ ਸਾਡੇ ਸਰੀਰ ਦੇ ਰੋਗਾਂ ਨੂੰ ਠੀਕ ਨਹੀਂ ਕਰ ਪਾਉਂਦੀਆਂ। ਨੰਬਰ ਬਾਰਾਂ, ਕਈ ਲੋਕਾਂ ਦੀ ਆਦਤ ਹੁੰਦੀ ਹੈ ਕੂੜੇ ਵਾਲੇ ਡੱਬੇ ਨੂੰ ਰਸੋਈ ਵਿੱਚ ਰੱਖ ਦਿੰਦੇ ਹਨ, ਜੋ ਭੋਜਨ ਬਣਾਉਣ ਤੋਂ ਬਾਅਦ ਕੂੜਾ ਉਸ ਡੱਬੇ ਵਿੱਚ ਪਾ ਦਿੰਦੇ ਹਨ, ਪਰ ਅਜਿਹਾ ਕਰਨਾ ਬੜਾ ਗਲਤ ਹੈ। ਰਸੋਈ ਦੇ ਵਿੱਚ ਕਦੇ ਵੀ ਕੂੜੇ ਵਾਲਾ ਡੱਬਾ ਨਹੀਂ ਹੋਣਾ ਚਾਹੀਦਾ, ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਅਠਾਰਾਂ, ਰਸੋਈ ਦੇ ਵਿੱਚ ਕਦੇ ਵੀ ਪਲਾਸਟਿਕ ਤੇ ਟੁੱਟੀਆਂ ਹੋਈਆਂ ਚੀਜ਼ਾਂ ਦਾ ਇਸਤੇਮਾਲ ਭੁੱਲ ਕੇ ਨਹੀਂ ਕਰਨਾ ਚਾਹੀਦਾ। ਇਸ ਨਾਲ ਨਕਾਰਾਤਮਕ ਊਰਜਾ ਫੈਲਦੀ ਹੈ ਤੇ ਦੂਸਰਾ ਇਹ ਚੀਜ਼ਾਂ ਸਾਨੂੰ ਬਿਮਾਰੀਆਂ ਵੱਲ ਲੈ ਕੇ ਜਾਂਦੀਆਂ ਹਨ। ਨੰਬਰ ਉੱਨੀ, ਆਪਣੇ ਘਰ ਦੀ ਰਸੋਈ ਦੇ ਵਿੱਚ ਭੁੱਲ ਕੇ ਵੀ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ। ਵਾਸਤੂ ਦੇ ਅਨੁਸਾਰ ਬੜਾ ਹੀ ਅਸ਼ੁਭ ਹੁੰਦਾ ਹੈ। ਜੇਕਰ ਰਸੋਈ ਦੇ ਵਿੱਚ ਸ਼ੀਸ਼ਾ ਹੈ, ਉਸ ਨੂੰ ਅੱਜ ਹੀ ਬਾਹਰ ਕੱਢ ਦਿਓ। ਇਸ ਨਾਲ ਪਾਣੀ ਤੇ ਅੱਗ ਦਾ ਸੰਤੁਲਨ ਵਿਗੜ ਜਾਂਦਾ ਹੈ। ਨੰਬਰ ਵੀਹ, ਰਸੋਈ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਟੁੱਟਿਆ ਹੋਇਆ ਐਲੂਮੀਨੀਅਮ ਦਾ ਬਰਤਨ ਨਹੀਂ ਰੱਖਣਾ ਚਾਹੀਦਾ। ਇਹ ਸਾਡੀ ਸਿਹਤ ਲਈ ਬੜਾ ਹਾਨੀਕਾਰਕ ਹੈ। ਇਸ ਦੇ ਇਲਾਵਾ ਟੁੱਟੇ ਹੋਏ ਬਰਤਨਾਂ ਦੇ ਵਿੱਚ ਜੇਕਰ ਅਸੀਂ ਖਾਣਾ ਖਾਂਦੇ ਹਾਂ, ਇਸ ਨਾਲ ਸਾਡੀ ਕਿਸਮਤ ਵਿਗੜ ਜਾਂਦੀ ਹੈ। ਇਸ ਨਾਲ ਧਨ ਦੀ ਕਮੀ ਵੀ ਹੁੰਦੀ ਹੈ। ਨੰਬਰ ਇੱਕੀ, ਰਸੋਈ ਦੇ ਵਿੱਚ ਭੁੱਲ ਕੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ।
ਇਸ ਨਾਲ ਮਾਤਾ ਲਕਸ਼ਮੀ ਨਿਰਾਸ਼ ਹੋ ਜਾਂਦੀ ਹੈ, ਜਿਸ ਕਾਰਨ ਸਾਡੇ ਘਰ ਦੇ ਵਿੱਚ ਧਨ ਦੌਲਤ ਤੇ ਬੁਰਾ ਅਸਰ ਹੋ ਜਾਂਦਾ ਹੈ। ਨੰਬਰ ਇੱਕੀ, ਜੇਕਰ ਅਸੀਂ ਰਸੋਈ ਦੇ ਵਿੱਚ ਝਾੜੂ ਰੱਖਦੇ ਹਾਂ, ਇਸ ਦੇ ਨਾਲ ਘਰ ਦੇ ਮੈਂਬਰਾਂ ਵਿੱਚ ਲੜਾਈ ਝਗੜੇ ਵਧਣੇ ਸ਼ੁਰੂ ਹੋ ਜਾਂਦੇ ਹਨ, ਬਰਕਤ ਤੇ ਬੁਰਾ ਅਸਰ ਪੈਂਦਾ ਹੈ, ਧਨ ਦੀ ਕਮੀ ਹੋਣ ਲੱਗ ਜਾਂਦੀ ਹੈ। ਤੁਸੀਂ ਤਵੇ ਨੂੰ, ਕੜਾਹੀ ਨੂੰ ਨਿੰਬੂ ਦੇ ਨਾਲ ਰਗੜ ਕੇ ਸਾਫ਼ ਕਰੋ। ਅਜਿਹਾ ਕਰਨ ਦੇ ਨਾਲ ਤਵਾ ਤੇ ਕੜਾਹੀ ਸਾਫ਼ ਹੋ ਜਾਵੇਗਾ, ਉਸ ਉੱਪਰ ਵਾਸਤੂ ਦੋਸ਼ ਖਤਮ ਹੋ ਜਾਣਗੇ, ਤੁਹਾਡੀ ਕਿਸਮਤ ਉਸੇ ਤਰ੍ਹਾਂ ਹੀ ਚਮਕ ਜਾਵੇਗੀ। ਨੰਬਰ ਚੌਵੀ, ਤਵਾ ਉਸ ਦਿਸ਼ਾ ਦੇ ਉਲਟ ਹੀ ਰੱਖੋ ਜਿਸ ਦੇ ਹਿਸਾਬ ਦੇ ਵਿੱਚ ਤੁਸੀਂ ਰਹਿ ਕੇ ਉਸ ਉੱਤੇ ਖਾਣਾ ਬਣਾਇਆ ਸੀ। ਅਜਿਹਾ ਕਰਨ ਨਾਲ ਤੁਹਾਨੂੰ ਬੜਾ ਜ਼ਿਆਦਾ ਲਾਭ ਹੋ ਜਾਵੇਗਾ। ਨੰਬਰ ਪੱਚੀ, ਜਦੋਂ ਤੁਸੀਂ ਤਵੇ ਦੇ ਉੱਤੇ ਨਮਕ ਪਾਉਂਦੇ ਹੋ ਤਾਂ ਉਹ ਸੇਂਧਾ ਨਮਕ ਹੋਣਾ ਚਾਹੀਦਾ ਹੈ। ਇਸ ਵਿੱਚ ਹਲਦੀ ਜਾਂ ਫਿਰ ਮਿਰਚ ਮਿਕਸ ਨਹੀਂ ਹੋਣੀ ਚਾਹੀਦੀ। ਜਦੋਂ ਇਹ ਨਮਕ ਪੱਕ ਜਾਵੇ, ਇਸ ਉੱਪਰ ਰੋਟੀ ਬਣਾ ਕੇ ਜਾਨਵਰਾਂ ਦੇ ਖਾਣ ਲਈ ਰੱਖ ਦਿਓ। ਨੰਬਰ ਛੱਬੀ, ਤਵੇ ਉੱਪਰ ਕਦੇ ਵੀ ਜੂਠੀ ਚੀਜ਼ ਰੱਖ ਕੇ ਗਰਮ ਨਹੀਂ ਕਰਨੀ ਚਾਹੀਦੀ। ਇਸ ਨਾਲ ਸਾਨੂੰ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਦੋਂ ਵੀ ਤਵੇ ਦੀ ਵਰਤੋਂ ਕਰਦੇ ਹੋ, ਉਸ ਉੱਪਰ ਜੇਕਰ ਤੁਸੀਂ ਦੁੱਧ ਦੇ ਛਿੱਟੇ ਵੀ ਮਾਰ ਲਓ ਤਾਂ ਬੜਾ ਹੀ ਸ਼ੁਭ ਮੰਨਿਆ ਜਾਵੇਗਾ। ਨੰਬਰ ਸਤਾਈ, ਜਿਸ ਜਗ੍ਹਾ ਤੇ ਤੁਸੀਂ ਖਾਣਾ ਬਣਾ ਰਹੇ ਹੋ, ਉਸ ਜਗ੍ਹਾ ਤੇ ਸੱਜੇ ਪਾਸੇ ਜੇਕਰ ਤੁਸੀਂ ਕੜਾਹੀ ਰੱਖਦੇ ਹੋ ਤਾਂ ਬਹੁਤ ਹੀ ਸ਼ੁਭ ਹੁੰਦਾ ਹੈ। ਨੰਬਰ ਅਠਾਈ, ਜੇਕਰ ਤੁਸੀਂ ਰਸੋਈ ਵਿੱਚ ਬੈਠ ਕੇ ਖਾਣਾ ਖਾਂਦੇ ਹੋ ਤਾਂ ਬੜਾ ਸ਼ੁਭ ਮੰਨਿਆ ਜਾਂਦਾ ਹੈ। ਕਦੇ ਵੀ ਬੈੱਡ ਤੇ ਬੈਠ ਕੇ ਖਾਣਾ ਨਹੀਂ ਖਾਣਾ ਚਾਹੀਦਾ। ਨੰਬਰ ਅਠਾਈ, ਆਪਣੀ ਰਸੋਈ ਦੇ ਵਿੱਚ ਕਦੇ ਵੀ ਪੂਜਾ ਦਾ ਸਥਾਨ ਨਹੀਂ ਬਣਾਉਣਾ ਚਾਹੀਦਾ, ਇਹ ਬੜਾ ਹੀ ਅਸ਼ੁਭ ਹੁੰਦਾ ਹੈ। ਨੰਬਰ ਉਨੱਤੀ, ਤਵੇ ਨੂੰ ਵਰਤਣ ਤੋਂ ਪਹਿਲਾਂ ਹੀ ਧੋ ਕੇ ਕੁਝ ਸਮਾਂ ਸੁੱਕਣ ਦੇ ਲਈ ਜ਼ਰੂਰ ਰੱਖ ਦਿਓ, ਇਸ ਨਾਲ ਜਲਦੀ ਹੀ ਗਰਮ ਹੋ ਜਾਵੇਗਾ। ਨੰਬਰ ਤੀਹ, ਜੇਕਰ ਤੁਸੀਂ ਰੋਜ਼ਾਨਾ ਤਵਾ ਸਾਫ਼ ਕਰੋਗੇ ਤਾਂ ਇਸ ਨੂੰ ਕਦੇ ਵੀ ਖੁਰਚਣਾ ਨਹੀਂ ਪਵੇਗਾ, ਕਿਉਂਕਿ ਤਵੇ ਨੂੰ ਖੁਰਚਣਾ ਹੀ ਨਹੀਂ ਚਾਹੀਦਾ, ਇਹ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਹੈ। ਤਵੇ ਉੱਪਰ ਕਦੇ ਵੀ ਘਿਓ ਨਹੀਂ ਪੈਣ ਦੇਣਾ ਚਾਹੀਦਾ। ਨੰਬਰ ਇਕੱਤੀ, ਆਟਾ ਗੁੰਨਣ ਦੇ ਲਈ ਜੇਕਰ ਅਸੀਂ ਤਾਂਬੇ ਦੇ ਬਰਤਨ ਵਿੱਚ ਪਾਣੀ ਲੈਂਦੇ ਹਾਂ ਤਾਂ ਬਹੁਤ ਹੀ ਚੰਗਾ ਹੁੰਦਾ ਹੈ। ਇਹ ਪਾਣੀ ਸ਼ੁਭ ਤੇ ਪਵਿੱਤਰ ਮੰਨਿਆ ਜਾਂਦਾ ਹੈ। ਨੰਬਰ ਬੱਤੀ, ਔਰਤਾਂ ਨੂੰ ਹਮੇਸ਼ਾ ਖਾਣਾ ਬਣਾਉਂਦੇ ਸਮੇਂ ਆਪਣੇ ਅੰਦਰ ਚੰਗੇ ਵਿਚਾਰ ਲੈ ਕੇ ਆਉਣੇ ਚਾਹੀਦੇ ਹਨ। ਆਟਾ ਗੁੰਨਦੇ ਸਮੇਂ ਮਨ ਦੇ ਵਿੱਚ ਪਰਮਾਤਮਾ ਜੀ ਦੇ ਵੱਲੋਂ ਦੱਸੇ ਹੋਏ ਸ਼ਬਦ ਕਿਸੇ ਵੀ ਪੰਕਤੀ ਦਾ ਜਾਪ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਆਟਾ ਸਾਡੀ ਸਿਹਤ ਲਈ ਬੜਾ ਹੀ ਗੁਣਕਾਰੀ ਹੈ।
ਨੰਬਰ ਤੇਤੀ, ਆਪਣੀ ਰਸੋਈ ਦੇ ਵਿੱਚ ਸਟੀਲ ਦੇ ਬਰਤਨਾਂ ਦੇ ਨਾਲ ਭਾਂਡੇ ਦੇ ਬਰਤਨ, ਪਿੱਤਲ ਦੇ ਬਰਤਨ ਵੀ ਜ਼ਰੂਰ ਰੱਖਣੇ ਚਾਹੀਦੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਧਨ ਦੀ ਕਮੀ ਕਦੇ ਵੀ ਨਹੀਂ ਆਵੇਗੀ। ਨੰਬਰ ਚੌਂਤੀ, ਔਰਤਾਂ ਨੂੰ ਰਸੋਈ ਵਿੱਚ ਕੰਮ ਕਰਦੇ ਸਮੇਂ ਹਮੇਸ਼ਾ ਹੀ ਆਪਣਾ ਸਿਰ ਢੱਕ ਕੇ ਰੱਖਣਾ ਚਾਹੀਦਾ ਹੈ, ਜਿਸ ਨਾਲ ਕੰਮ ਦੇ ਵਿੱਚ ਬਰਕਤ ਪੈਂਦੀ ਹੈ। ਮੋਰ ਦੇ ਖੰਭ ਜੇਕਰ ਅਸੀਂ ਰਸੋਈ ਦੇ ਵਿੱਚ ਰੱਖਦੇ ਹਾਂ ਤਾਂ ਬੜੇ ਹੀ ਸ਼ੁਭ ਮੰਨੇ ਜਾਂਦੇ ਹਨ। ਇਸ ਤਰ੍ਹਾਂ ਕਰਨ ਨਾਲ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਨੰਬਰ ਚਾਲੀ, ਜੇ ਤੁਸੀਂ ਸਵੇਰੇ ਸਵੇਰੇ ਜਲਦੀ ਉੱਠ ਜਾਂਦੇ ਹੋ ਤਾਂ ਆਪਣੀ ਰਸੋਈ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਹੀ ਉਸ ਵਿੱਚ ਖਾਣਾ ਤਿਆਰ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਕਿਉਂਕਿ ਤੁਹਾਡੇ ਘਰ ਦੇ ਵਿੱਚ ਵੀ ਜੇਕਰ ਤੁਸੀਂ ਇਹਨਾਂ ਸਾਵਧਾਨੀਆਂ ਨੂੰ ਵਰਤਦੇ ਹੋ ਤਾਂ ਕਦੇ ਵੀ ਤੰਗੀ ਤੇ ਮੁਸ਼ਕਿਲ ਦਾ ਸਾਹਮਣਾ ਤੁਹਾਨੂੰ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।